ਫੈਕਟਰੀ ਧੂੰਆਂ ਨਹੀਂ ਕਰਦੀ ਸੀ, ਜਦੋਂ ਕੋਈ ਸਪਰੇਅ ਨਹੀਂ ਛਿੜਕਦਾ ਸੀ, ਉਸ ਵੇਲੇ ਗੱਲਾਂ ਕੀਤੀਆਂ ਗਈਆਂ। ਦੂਜਾ ਇੱਕ ਹੋਰ, ਕਿਉਂਕਿ ਸਿਰਫ ਪਵਿੱਤਰ ਸ਼ਹਿਰ ਦਾ ਦਰਜਾ ਵਿਧਾਨ ਸਭਾ ਚੋਂ ਸਰਬਸੰਮਤੀ ਨਾਲ ਪਾਸ ਕਰਾਉਣਾ ਹੁੰਦਾ, ਬਾਕੀ ਤੇ ਜਿਹੜੇ ਫੈਸਲੇ ਨੇ ਉਹ ਬਾਹਰ ਹੋ ਜਾਂਦੇ ਆ, ਅਫਸਰ ਪੱਧਰ ਤੇ ਹੋ ਜਾਂਦੇ ਆ, ਮੰਤਰਾਲੇ ਦੇ ਲੈਵਲ ਤੇ ਹੋ ਜਾਂਦੇ ਆ। ਤਿੰਨੇ ਸ਼ਹਿਰਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ, ਸਾਰੇ ਜਿਹੜਾ ਖਰਚਾ ਉਹਨਾਂ ਦਾ ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਝ ਨਹੀਂ ਕਰਨਾ ਜੀ, ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ ਫ੍ਰੀ ਦੇ ਵਿੱਚ ਤੁਹਾਨੂੰ ਇੱਥੇ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਭਾਈ ਜੈਤਾ ਜੀ ਮੈਮੋਰੀਅਲ ਮਿਊਜ਼ੀਅਮ ਬਣਾਇਆ, ਦੇਖ ਕੇ ਆਇਓ, ਦੇਖ ਕੇ ਆਇਓ ਕਿਵੇਂ ਹਨੇਰੀਆਂ ਤੇ ਤੂਫਾਨਾਂ ਦੇ ਵਿੱਚ ਭਾਈ ਜੈਤਾ ਜੀ ਸੀਸ ਲੈ ਕੇ ਆ ਰਹੇ ਨੇ। ਲੱਗਦਾ ਆਪਾਂ ਵੀ ਨਾਲ ਹੀ ਚੱਲ ਰਹੇ ਹਾਂ, ਆਪਾਂ ਵੀ ਨਾਲ ਹੀ ਚੱਲ ਰਹੇ ਹਾਂ। ਜਿਸ ਤਰ੍ਹਾਂ ਬਾਲ ਗੋਬਿੰਦ ਰਾਏ ਨੂੰ ਜਦੋਂ ਸੀਸ ਭੇਂਟ ਕੀਤਾ ਭਾਈ ਜੈਤਾ ਜੀ ਨੇ, ਤਾਂ ਉਹਨਾਂ ਨੇ ਕਿਹਾ ਭਾਈ ਜੈਤਾ ਜੀ ਤੁਸੀਂ ਸੀਸ ਨਹੀਂ ਲਿਆਏ, ਤੁਸੀਂ ਸੂਰਜ ਲੈ ਕੇ ਆਏ ਹੋ, ਤੁਸੀਂ ਮੇਰਾ ਸੂਰਜ ਲੈ ਕੇ ਆਏ ਹੋ, ਸੱਚ ਦਾ ਸੂਰਜ। ਉਹ ਦੇਖ ਕੇ ਆਏ ਹੋ। ਇੱਥੇ ਸ਼ਹਿਰ ਦੇ ਵਿੱਚ ਹੈਰੀਟੇਜ ਸਟਰੀਟ ਬਣੂਗੀ। ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ, ਜਦੋਂ ਦੁਬਾਰਾ ਜਲਦੀ ਆਇਓ, ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਸ਼ਹਿਰ ਉਸ ਵੇਲੇ ਵੀ ਆਏ ਸੀ, ਪਰ ਛੇ ਮਹੀਨੇ ਅੱਠ ਮਹੀਨਿਆਂ 'ਚ ਸ਼ਹਿਰ ਦੀ ਦਿੱਖ ਬਦਲ ਗਈ, ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ। ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ, ਇਹਨੂੰ ਪਵਿੱਤਰ ਰੱਖਣਾ ਵੀ ਹੈ, ਅਮਲੀ ਰੂਪ ਵੀ ਦੇਣਾ ਹੈ, ਇਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ, ਉਹ ਇੱਥੋਂ ਦੇ ਐਮਐਲਏ ਵੀ ਨੇ, ਮੰਤਰੀ ਵੀ ਨੇ, ਜੋ ਇਹ ਸ਼ਹਿਰ ਤਿੰਨੇ ਸ਼ਹਿਰਾਂ ਲਈ ਜੋ ਵਿੱਦਿਅਕ ਸੰਸਥਾਵਾਂ ਚਾਹੀਦੀਆਂ, ਜੋ ਸੀਵਰੇਜ ਵਾਸਤੇ, ਕੋਈ ਸਰੋਵਰ ਵਾਸਤੇ, ਕੋਈ ਕਿਸੇ ਗੁਰਧਾਮਾਂ ਵਾਸਤੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਨੇ ਪਏ ਨੇ, ਮਤਲਬ ਐਂ ਲੱਗੇ ਵੀ ਹਾਂ ਕੋਈ ਕੋਈ ਵਿਦੇਸ਼ਾਂ ਤੋਂ ਕੋਈ ਆਵੇ, ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਹੈ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ ਉਨੱਤੀ ਉਨੱਤੀ ਸਾਲ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹ ਜਾ ਕੇ ਦੇਖ ਕੇ ਆਇਓ। ਬਾਕੀ ਭਾਰਤ ਚਲੋ ਠੀਕ ਹੈ, ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਹੈ, ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ, ਪਰ ਆਹ ਤਿੰਨ ਸ਼ਹਿਰ ਦੇਖ ਕੇ ਉਹ ਕਹਿਣ ਵੱਡੇ ਵੱਡੇ ਦੁਨੀਆ ਦੇ ਰਾਈਟਰ, ਵੱਡੇ ਵੱਡੇ ਫਿਲਾਸਫਰ ਕਿ ਵੀ ਜਾ ਕੇ ਤਿੰਨ ਸ਼ਹਿਰਾਂ 'ਚ ਤਲਵੰਡੀ ਸਾਬੋ, ਅਨੰਦਪੁਰ ਸਾਹਿਬ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇਖ ਕੇ ਆਇਓ ਕਿ ਤੁਹਾਨੂੰ ਲੱਗੂਗਾ ਫਰਕ ਕਿ ਬਾਕੀ ਦੇਸ਼ ਨਾਲੋਂ ਕੁਝ ਫਰਕ ਹੈ, ਕਿਉਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ। ਆਪ ਸੀਸ ਦੇ ਦੋ ਟੋਟੇ ਕਰਾ ਲਏ, ਪਰ ਦੇਸ਼ ਇੱਕ ਰਹਿ ਗਿਆ, ਧਰਮ ਇੱਕ ਰਹਿ ਗਿਆ। ਕੋਈ ਹੈ ਮਿਸਾਲ ਦੁਨੀਆ ਤੇ ਕਿ ਕਿਸੇ ਜਿਹੜਾ ਇਨਸਾਨ ਦੇ ਰੂਪ ਚ ਆਇਆ ਹੋਵੇ ਤੇ ਉਹਦੇ ਦੋ ਸੰਸਕਾਰ ਹੋਏ ਹੋਣ, ਧੜ ਦਾ ਕਿਤੇ ਹੋਰ, ਸੀਸ ਦਾ ਕਿਤੇ ਹੋਰ? ਹੈ ਮਿਸਾਲ ਦੁਨੀਆ ਤੇ? ਜਾਂ ਪੜ੍ਹ ਲਓ ਜਿਹੜੀ ਮਰਜ਼ੀ ਦੁਨੀਆ ਦਾ ਸਾਹਿਤ ਪੜ੍ਹ ਲਿਓ, ਕੋਈ ਹੈ ਮਿਸਾਲ ਤਾਂ ਦਿਖਾ ਦਿਓ। ਤੇ ਹੈ ਮਿਸਾਲ ਕਿ ਧੜ ਦਾ ਸੰਸਕਾਰ ਇੱਕ ਅਮੀਰ ਵਪਾਰੀ ਲੱਖੀ ਸ਼ਾਹ ਬੰਜਾਰੇ ਨੇ ਘਰ ਨੂੰ ਅੱਗ ਲਾ ਕੇ ਹੀ ਕਰਤਾ ਹੋਵੇ ਕਿ ਪਤਾ ਨਾ ਲੱਗ ਜੇ ਮੁਗਲ ਸ਼ਾਸਕ ਨੂੰ ਕਿ ਧੜ ਲੈ ਗਏ ਚੱਕ ਕੇ। ਕੋਈ ਹੈ ਉਦਾਹਰਨ ਹੈ ਕਿਤੇ? ਦੱਸ ਦਿਓ ਜੇ ਕਿਤੇ ਹੈ। ਇਹ ਊਂ ਹੀ ਨਹੀਂ ਮਿਲੀਆਂ ਸਰਦਾਰੀਆਂ ਬਾਪੂ, ਇਹਦੇ ਵਾਸਤੇ ਆ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਦੇਣੀਆਂ ਪਈਆਂ। ਯੂਨੀਵਰਸਿਟੀ ਆਉਣ ਜਾਣ ਸਾਰਾ ਈ ਰਿਕਸ਼ੇ, ਮਿੰਨੀ ਬੱਸਾਂ ਜਾਂ ਲੋਕਲ ਸਰਵਿਸ ਜਿਹੜੀ ਵੀ ਹੋਊਗੀ, ਉਹ ਜਿੱਥੇ ਜਿਹੜੇ ਮਰਜ਼ੀ ਗੁਰਧਾਮਾਂ ਨੂੰ ਤੁਸੀਂ ਜਾਣਾ ਉੱਥੇ ਜਾ ਕੇ ਮੱਥਾ ਟੇਕੋ। ਰਿਹਾਇਸ਼ ਦੇ ਪ੍ਰਬੰਧ, ਲਾਈਟ, ਸਾਊਂਡ ਤੁਸੀਂ ਜ਼ਰੂਰ ਦੇਖ ਕੇ ਜਾਇਓ। ਹੁਣ ਤਾਂ ਕਣਕਾਂ ਕੁਣਕਾਂ ਬੀਜ ਹੀ ਬੈਠੇ ਆ ਤੇ ਥੋੜ੍ਹਾ ਜਿਹਾ ਮੌਸਮ ਵੀ ਠੀਕ ਹੈ ਤੇ ਵੈਸੇ ਸੀਜ਼ਨ ਵੀ ਥੋੜ੍ਹਾ ਜਿਹਾ ਵਿਹਲਾ, ਤੇ ਤੁਸੀਂ ਲਾ ਕੇ ਜਾਇਓ ਦੋ ਚਾਰ ਦਿਨ ਇੱਥੇ, ਦੇਖ ਕੇ ਜਾਇਓ ਸਾਰਾ ਸੇਵਾ। ਮੈਂ ਤਾਂ ਮੇਰਾ ਤਾਂ ਆਪ, ਅਸੀਂ ਤਾਂ ਚਾਰ ਦਿਨ ਤੋਂ ਬੈਠੇ ਆ, ਮੇਰਾ ਆਪ ਨਹੀਂ ਜਾਣ ਨੂੰ ਜੀ ਕਰਦਾ। ਮੈਂ ਫੇਰ ਆਊਂ ਦੁਬਾਰੇ ਕੱਲ੍ਹ ਪਰਸੋਂ ਨੂੰ, ਕਿਉਂਕਿ ਜਿਸ ਕਿਸਮ ਦਾ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਜਿਸ ਕਿਸਮ ਦੀ ਸ਼ਾਂਤੀ, ਜਿਸ ਕਿਸਮ ਦਾ ਇੱਥੋਂ ਐਨਰਜੀ ਮਿਲਦੀ ਹੈ, ਗੁਰੂ ਸਾਹਿਬ ਦੀ ਫੋਟੋ ਦੇਖ ਲਓ ਕਿੰਨੇ ਸਬਰ ਨਾਲ ਬੈਠਿਆ, ਕਿੰਨਾ ਤਿਆਗ। ਪਹਿਲਾਂ ਤਾਂ ਨਾਮ ਤਿਆਗ ਮੱਲ ਹੀ ਰੱਖਿਆ ਸੀ ਨਾ, ਫਿਰ ਤੇਗ ਬਾਹੀ, ਜਦੋਂ ਫਿਰ ਤੇਗ ਬਹਾਦਰ ਬਣੇ, ਕਿੰਨਾ ਸਬਰ। ਗੋਲੀਆਂ ਚੱਲੀਆਂ ਗੁਰੂ ਸਾਹਿਬ ਦੇ ਉੱਤੇ। ਉਹ ਬਾਈ ਬਹਿ ਗਏ ਸੀ ਉੱਥੇ ਬਾਬੇ ਬਕਾਲੇ, ਬਾਈ ਨਕਲੀ ਦਾਅਵੇਦਾਰ ਬਹਿ ਗਏ ਸੀ ਮੰਜੀਆਂ ਡਾਹ ਕੇ ਵੀ ਅਸੀਂ ਆ ਅਸੀਂ ਆ। ਉਹ ਤਾਂ ਫਿਰ ਮੱਖਣ ਸ਼ਾਹ ਲਵਾਣੇ ਨੇ ਜਦੋਂ ਗੁਰੂ ਲਾਧੋਰੇ ਦਾ ਹੋਕਾ ਦਿੱਤਾ, ਉਦੋਂ ਪਤਾ ਲੱਗਿਆ ਅਸਲੀ ਕਿਹੜਾ। ਸਾਨੂੰ ਅਸਲੀ ਮਿਲੇ ਹੋਏ ਨੇ, ਔਰ ਇਹ ਤੋਂ ਅਸਲੀ ਆ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਅਸਲੀ ਤਾਂ ਕੁਝ ਹੈ ਹੀ ਨਹੀਂ।
ਦਿਨ ਰਾਤ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਅੱਜ ਵੀ ਆਪਾਂ ਇੱਥੇ, ਜੋ ਤੁਸੀਂ ਇੱਥੋਂ ਜਾਣਾ ਹੈ, ਇੱਥੇ ਅਰਦਾਸ ਕਰਕੇ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੁਰਾਂਗੇ। ਅਸੀਂ ਫੇਰ ਦੁਨੀਆ ਦਾ ਭਲਾ ਮੰਗਦੇ ਹਾਂ ਰੋਜ਼, ਅਸੀਂ ਹਰ ਇੱਕ ਦਾ ਭਲਾ ਮੰਗਦੇ ਹਾਂ। ਅਸੀਂ ਧਰਤੀ ਨੂੰ ਮਹਾਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਹੁਤ ਵੱਡਾ ਦਰਜੇ ਅਸੀਂ ਦੇ ਰਹੇ ਹਾਂ ਕੁਦਰਤ ਦੇ ਜਿਹੜੇ ਸਰੋਤਾਂ ਨੂੰ। ਇੱਥੋਂ ਅਰਦਾਸ ਹੋ ਕੇ ਕਰਕੇ ਫੇਰ ਚੱਲਾਂਗੇ। ਉਸ ਤੋਂ ਬਾਅਦ ਤੁਸੀਂ ਅੱਜ ਜਿੱਥੇ ਵੀ ਤੁਸੀਂ ਜਾਣਾ ਹੋਇਆ ਜਾਓ, ਸਾਡੀ ਸੇਵਾ 'ਚ ਕੋਈ ਕਮੀ ਰਹਿ ਗਈ ਹੋਵੇ ਅਸੀਂ ਮਾਫੀ ਚਾਹਾਂਗੇ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਹੋਰ ਐਲਾਨ ਹੁੰਦੇ ਰਹਿਣਗੇ ਸ਼ਹਿਰ ਦੇ ਵਿਕਾਸ ਵਾਸਤੇ। ਦੁਕਾਨਾਂ ਦਾ ਜਿਸ ਤਰ੍ਹਾਂ ਦੱਸਿਆ ਹਰਜੋਤ ਬੈਂਸ ਨੇ, ਇੱਕੋ ਰੰਗ ਹੋਊਗਾ, ਇੱਕੋ ਜਿਹਾ ਸਟਾਈਲ ਹੋਊਗਾ, ਲੱਗੂਗਾ ਵੀ ਹਾਂ ਗੁਰੂ ਸਾਹਿਬ ਦੀ ਕਿਰਪਾ ਹੈ। ਤੁਸੀਂ ਦੇਖਿਓ, ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਗੁਰੂ ਸਾਹਿਬ ਆਪ ਸੇਵਾ ਲੈਣ, ਇਹੀ ਅਰਦਾਸ ਕਰਦੇ ਰਹਿੰਦੇ ਆ। ਤੇ ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਇੱਥੇ ਆਪਾਂ ਬੈਠੇ ਆ, ਨਹੀਂ ਪਤਾ ਨਹੀਂ ਕੀ ਹੋਣਾ ਸੀ ਕੌਮ ਦਾ, ਪਤਾ ਨਹੀਂ ਕੀ ਹੋਣਾ ਸੀ ਦੇਸ਼ ਦਾ। ਸੋ ਤੁਸੀਂ ਆਏ ਹੋ, ਬੜਭਾਗੇ ਹੋ, ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਚ ਆਈਆਂ ਨੇ ਔਰ ਅਸੀਂ ਹਰ ਕਿਸਮ ਦਾ ਪ੍ਰਬੰਧ ਕੀਤਾ। ਕਈ ਵਾਰੀ ਪੌੜੀਆਂ ਚੜ੍ਹਿਆ ਨਹੀਂ ਜਾਂਦਾ ਜਾਂ ਕਈ ਵਾਰੀ ਚੜ੍ਹਾਈਆਂ ਇੱਧਰ ਉੱਧਰ ਤੁਰ ਕੇ ਜਾਇਆ ਨਹੀਂ ਜਾਂਦਾ, ਹਰ ਕਿਸਮ ਦਾ ਪ੍ਰਬੰਧ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਦਾਂ ਹੀ ਰਹਿਣਗੇ ਪ੍ਰਬੰਧ। ਕੋਈ ਐ ਨਹੀਂ ਹੈਗਾ ਕਿ ਅਸੀਂ ਚੱਕ ਕੇ ਲੈ ਜਾਂਗੇ ਇੱਥੋਂ, ਅੱਜ ਸਮਾਪਤੀ ਦੇ ਭੋਗ ਪੈ ਗਏ ਚਲੋ ਜੀ, ਨਾ, ਇਹ ਐਂ ਚੱਲਣਗੇ। ਇਹ ਜਿਹੜੇ ਸਮਾਗਮ ਨੇ ਸਾਰਾ ਸਾਲ ਐਂ ਚੱਲਣਗੇ। ਤਿੰਨ ਸੌ ਇਕਵੰਜਵਾਂ ਵੀ ਐਂ ਮਨਾਵਾਂਗੇ, ਹੋਲਾ ਮਹੱਲਾ ਵੀ ਐਂ ਮਨਾਵਾਂਗੇ ਇੱਥੇ ਜਦੋਂ ਜਿੱਥੇ ਹੋਲੇ ਮਹੱਲੇ ਤੇ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ, ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ। ਚਰਨ ਗੰਗਾ ਸਟੇਡੀਅਮ ਹੈ। ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਾ ਪਿਆ, ਇੱਕ ਪਾਸੇ ਪੌੜੀਆਂ ਜੀਆਂ ਉਹਦੀਆਂ ਠੀਕ ਨਹੀਂ ਹੈਗੀਆਂ, ਕਿਸੇ ਪਾਸਿਓਂ ਸਟੇਡੀਅਮ ਲੱਗਦਾ ਹੀ ਨਹੀਂ, ਨਾ ਹੀ ਹੈ। ਉਹਦੇ ਵਾਸਤੇ ਵੀ, ਕਿਉਂਕਿ ਮੈਂ ਖੇਡ ਮੰਤਰੀ ਵੀ ਹਾਂ, ਮੇਰੇ ਕੋਲ ਖੇਡ ਮੰਤਰਾਲਾ ਵੀ ਹੈ, ਸਟੇਡੀਅਮ ਤਾਂ ਅਸੀਂ ਹਰੇਕ ਪਿੰਡ 'ਚ ਜਿਹੜੇ ਤਿੰਨ ਚਾਰ ਹਜ਼ਾਰ ਸਟੇਡੀਅਮ ਦਾ ਅਨਾਉਂਸ ਕੀਤਾ ਉਹ ਤਾਂ ਪਿੰਡਾਂ 'ਚ ਵੀ ਬਣਨਗੇ, ਪਰ ਸ਼ੁਰੂਆਤ ਫਿਰ ਆਪਾਂ ਗੁਰੂ ਦਾ ਨਾਮ ਲੈ ਕੇ ਕਰਦੇ ਹਾਂ। ਪਹਿਲਾਂ ਆਗਿਆ ਗੁਰਾਂ ਦੀ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਸੋ ਚਰਨ ਗੰਗਾ ਸਟੇਡੀਅਮ ਆਪਣੇ ਬਾਬਾ
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਤੁਸੀਂ ਨਕਸ਼ਾ ਬਣਾ ਦਿਓ, ਉੱਥੇ ਸਟੇਡੀਅਮ 'ਚ ਕੀ ਕੀ ਚਾਹੀਦਾ, ਕਿੱਥੇ ਤੁਸੀਂ, ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਵ ਦੇਖੇ ਜਾਂਦੇ ਨੇ, ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੋਈਆਂ ਨੇ, ਘੋੜੇ ਜਿਹੜੇ ਆ ਉਹ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ, ਪ੍ਰੋਪਰ ਜਗ੍ਹਾ ਨਹੀਂ ਹੈਗੀ। ਪਰ ਤੁਸੀਂ ਸਾਨੂੰ ਨਕਸ਼ੇ ਬਣਾ ਕੇ ਦੇ ਦਿਓ, ਅਫਸਰ ਤੁਹਾਡੇ ਨਾਲ ਅਸੀਂ ਭੇਜ ਦਾਂਗੇ। ਬਜਟ ਦੀ ਜਾਂ ਕੋਈ
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸੋ ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ, ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ। ਔਰ ਜੋ ਅਵੇਲੇਬਲ ਸਭ ਤੋਂ ਵਧੀਆ ਨਕਸ਼ੇ ਨਕਸ਼ਾ ਨਵੀਸ ਜਿਹੜੇ ਨੇ ਉਹਨਾਂ ਤੋਂ ਨਕਸ਼ੇ ਬਣਵਾ ਕੇ ਇਸ ਤਰ੍ਹਾਂ ਦਾ ਸਟੇਡੀਅਮ, ਲਾਈਟਾਂ ਲੱਗੀਆਂ ਹੋਣ, ਪਤਾ ਲੱਗੇ ਕਿ ਹਾਂ ਇੱਥੇ ਕੋਈ ਖੇਡਾਂ ਨਾਲ ਸੰਬੰਧਿਤ ਜਾਂ ਗੁਰੂ ਸਾਹਿਬ ਦੀ ਮਾਰਸ਼ਲ ਆਰਟ ਦੇ ਨਾਲ ਸੰਬੰਧਿਤ ਕੋਈ ਸਟੇਡੀਅਮ ਹੈਗਾ। ਇਹ ਵੀ ਅਸੀਂ ਸੇਵਾ ਜਿਹੜੀ ਹੈ ਉਹ ਲਵਾਂਗੇ। ਸੋ ਮੇਰੇ ਤੋਂ ਕੋਈ ਬੋਲਦਿਆਂ ਤੋਂ ਕੋਈ ਗੁਸਤਾਖੀ ਹੋਈ ਹੋਵੇ, ਕੋਈ ਕਿਸੇ ਦੇ ਲਫ਼ਜ਼ ਜਿਹੜਾ ਕੋਈ ਹਾਣ ਦਾ ਨਾ ਹੋਵੇ ਤਾਂ ਮੈਂ ਮਾਫੀ ਚਾਹੂੰਗਾ। ਬਸ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਆਪਾਂ ਰਾਜਨੀਤਿਕ ਵਿਚਾਰ ਵਟਾਂਦਰੇ ਆਪਾਂ ਕਰਦੇ ਰਹਿੰਦੇ ਹਾਂ, ਬਾਅਦ ਚ ਕਿਤੇ ਹੋਰ ਮਿਲਾਂਗੇ, ਪਿੰਡਾਂ 'ਚ ਆ ਜਾਊਂਗਾ, ਉੱਥੇ ਮਿਲ ਲਾਂਗੇ, ਪਿੱਪਲਾਂ ਥੱਲੇ, ਬੋਹੜਾਂ ਥੱਲੇ, ਸੱਥਾਂ ਦੇ ਵਿੱਚ ਆ ਜਾਊਂਗਾ, ਉੱਥੇ ਉੱਥੇ ਮਿਲ ਲਾਂਗੇ, ਵਿਚਾਰ ਵਟਾਂਦਰੇ ਕਰ ਲਾਂਗੇ। ਅੱਜ ਬਸ ਇੱਕੋ ਹੀ ਧਿਆਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੱਲ ਹੀ ਰੱਖਿਓ, ਨਮਨ ਕਰਿਓ, ਦੋਨੋਂ ਹੱਥ ਉੱਪਰ ਚੱਕ ਕੇ ਜੈਕਾਰਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ। ਮੇਰੀ ਸਾਰੀ ਸਾਧ ਸੰਗਤ ਜੀ ਨੂੰ ਬੇਨਤੀ ਹੈ ਹੱਥ ਜੋੜ ਕੇ, ਜਿਨ੍ਹਾਂ ਦਾ ਪੁਰਬ ਮਨਾਉਣ ਆਏ ਹੈ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ ਜਾਣੇ ਹੈ, ਉਪਰੰਤ ਅਰਦਾਸ ਹੋਣੀ ਹੈ। ਆਪਾਂ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਕਿ ਆਪਾਂ ਸੰਗਤ।